ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਨੇ, ਜਾਣੀ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈ ਤੇ ਉਹਦੇ ਲਈ ਸਿਫਤ ਕਰਨੀ, ਸ਼ਲਾਘਾ ਕਰਨੀ ਬਣਦੀ ਹੈ। ਜਿੰਨੇ ਵੀ ਭਿਖਾਰੀ ਸੜਕਾਂ ਤੇ ਹੱਥ ਕੱਢ ਕੇ ਮੰਗਦੇ ਆ, ਤੇ ਉਹ ਭਿਖਾਰੀ ਬੱਚੇ ਕੌਣ ਨੇ, ਉਹਨਾਂ ਦਾ DNA ਹੋਣਾ। ਤੇ DNA ਕਿਉਂ ਹੋਣਾ ਹੈ, ਇਹਨੂੰ ਥੋੜ੍ਹਾ ਜਿਹਾ ਡੀਪਲੀ ਜਾ ਕੇ ਸੋਚਿਓ ਵੀ, ਸੁਣਿਓ ਵੀ ਔਰ ਗੌਰ ਕਰਿਓ। ਕਿਉਂਕਿ ਜਿਹੜੇ ਆਮ ਵਿਹਲੜ ਲੋਕ ਨੇ ਪੰਜਾਬ ਦੇ ਵਿੱਚ, ਜਿਵੇਂ ਖਾਸ ਕਰਕੇ ਜਿਹੜੀਆਂ ਸ਼ਹਿਰਾਂ ਦੇ ਵਿੱਚ ਛੋਟੀਆਂ-ਮੋਟੀਆਂ ਦੁਕਾਨਾਂ ਵਾਲੇ ਨੇ ਜਾਂ ਜਿਹੜੇ ਮੇਲਿਆਂ ਮੂਲਿਆਂ ਤੇ ਦੁਕਾਨਾਂ ਵਗੈਰਾ ਲਾਉਂਦੇ ਨੇ, ਤੇ ਇਹਨਾਂ ਦੇ ਵਿੱਚ ਕੁਝ ਉਹ ਲੋਕ ਵੀ ਨੇ ਜਿਨ੍ਹਾਂ ਨੇ ਇਹ ਧੰਦਾ ਬਣਾਇਆ ਹੋਇਆ, ਛੋਟੇ-ਛੋਟੇ ਬੱਚਿਆਂ ਦੇ ਕੋਲੋਂ ਭੀਖ ਮੰਗਵਾਉਂਦੇ ਨੇ ਤੇ ਉਹ ਬੱਚਾ 1-1 ਰੁਪਈਆ, 2-2 ਰੁਪਈਏ ਮੰਗ ਕੇ ਲੈ ਕੇ ਆਉਂਦਾ ਤੇ ਤਕਰੀਬਨ ਦਿਨ ਭਰ ਦੇ ਵਿੱਚ 500-700 ਰੁਪਈਆ ਜੇ ਉਸ ਬੱਚੇ ਨੇ ਮੰਗ ਲਿਆ ਤਾਂ ਅੱਧੇ ਕੁ ਪੈਸੇ ਉਹਨੂੰ ਦਿੰਦੇ ਨੇ, ਅੱਧੇ ਕੁ ਆਪ ਰੱਖ ਲੈਂਦੇ ਆ। ਇਹਦਾ ਮਤਲਬ ਇਹ ਹੈ, ਇਹ ਰਿਪੋਰਟਾਂ ਮੀਡੀਆ ਰਾਹੀਂ ਸਾਹਮਣੇ ਆਈਆਂ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ, ਕੋਈ ਸ਼ੱਕ ਨਹੀਂ। ਹੁਣ ਕਿਤੇ ਨਾ ਕਿਤੇ ਕਸੂਰਵਾਰ ਅਸੀਂ ਵੀ ਹੈਗੇ ਹਾਂ। ਜਦੋਂ ਕੋਈ ਸਾਡੇ ਕੋਲ ਹੱਥ ਕੱਢ ਕੇ ਮੰਗਦਾ ਹੈ, ਅਸੀਂ ਕਹਿੰਦੇ ਗੱਡੀ ਵਿੱਚ ਕੋਈ ਟੁੱਟਿਆ ਹੋਇਆ ਰੁਪਈਆ ਇੱਕ ਅੱਧਾ ਦੋ ਪਏ ਨੇ, ਇਹ ਚੱਕ ਕੇ ਫੜਾ ਦਿੰਦੇ ਹਾਂ। ਮੈਂ ਬਹੁਤ ਵਾਰੀ ਮੈਂ ਵੀ ਇਹ ਕੀਤਾ। ਪਰ ਜਦੋਂ ਅਸੀਂ ਉਹਨਾਂ ਨੂੰ ਕਸੂਰਵਾਰ ਠਹਿਰਾਵਾਂਗੇ ਕਿ ਉਹ ਬੱਚੇ ਗਲਤ ਨੇ, ਕਿਤੇ ਨਾ ਕਿਤੇ ਆਦਤਾਂ ਉਹ ਅਸੀਂ ਵੀ ਪਾਈਆਂ ਨੇ ਤੇ ਸਾਨੂੰ ਵੀ ਇਹ ਆਦਤਾਂ ਛੱਡਣੀਆਂ ਪੈਣਗੀਆਂ। ਠੀਕ ਹੈ, ਜੇ ਤੁਸੀਂ ਕੋਈ ਦਸਵੰਧ ਕੱਢਦੇ ਹੋ ਕਿਸੇ ਲੋੜਵੰਦ ਲਈ, ਉਹ ਤੁਸੀਂ ਇੱਕ ਮਹੀਨੇ ਦਾ ਇਕੱਠਾ ਕਰੋ, ਸਾਲ ਦਾ ਇਕੱਠਾ ਕਰੋ, ਕਿਸੇ ਲੋੜਵੰਦ ਬੱਚੇ ਨੂੰ ਸਕੂਲ ਦੇ ਲਈ ਉਹਦੀ ਫੀਸ ਭਰੋ, ਉਹਦੀ ਵਰਦੀ ਬਣਾਓ, ਉਹਦਾ ਖਾਣ ਪੀਣ ਦਾ ਪ੍ਰਬੰਧ ਕਰ ਦਿਓ, ਯਾਨੀ ਕਿ ਤੁਹਾਡੇ ਮਨ ਨੂੰ ਤਸੱਲੀ ਹੋਵੇ ਵੀ ਮੈਂ ਕਿਸੇ ਦੀ ਹੈਲਪ ਕੀਤੀ ਆ। ਹੁਣ ਜਿਹੜੇ ਇਹ ਲੋਕ ਨੇ, ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਇਹ ਬਹੁਤ ਲੋਕ ਉਹ ਜਿਹੜੇ ਮੱਧ ਪ੍ਰਦੇਸ਼ ਤੋਂ ਆਏ ਨੇ, ਯਾਨੀ ਕਿ ਪੰਜਾਬ ਤੋਂ ਜਿਹੜੀਆਂ ਬਾਹਰਲੀਆਂ ਸਟੇਟਾਂ ਨੇ, ਉਹਨਾਂ ਸਟੇਟਾਂ ਤੋਂ ਆ ਕੇ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ ਹੈ, ਤੇ ਜਿਹੜੇ ਪ੍ਰਵਾਸੀ ਆ ਉਹਨਾਂ ਦੇ ਬੱਚੇ ਵੀ ਹੈਗੇ ਆ। ਤੇ ਇਹ ਵੀ ਤੁਸੀਂ ਕਹਿ ਸਕਦੇ ਹੋ ਵੀ ਉਹਨਾਂ ਬੱਚਿਆਂ ਦੇ 5-5 ਸਾਲ ਜਿਹੜੇ ਆ ਉਹ ਸੜਕਾਂ ਤੇ ਭੀਖ ਮੰਗਦੇ ਲੰਘ ਜਾਂਦੇ ਆ ਤੇ ਸਕੂਲ ਵੱਲ ਉਹਨਾਂ ਦਾ ਮੂੰਹ ਨਹੀਂ ਹੁੰਦਾ। ਔਰ ਜੇ ਉਹਨਾਂ ਦੇ ਪੇਰੈਂਟਸ ਨੂੰ ਤੁਸੀਂ ਕਹੋਗੇ, ਉਹ ਕਹਿਣਗੇ ਅਸੀਂ ਕਿੱਥੋਂ ਪੜ੍ਹਾਈਏ, ਜਾਂ ਸਾਡੇ ਬੱਚਿਆਂ ਨਾਲ ਸਕੂਲ ਦੇ ਵਿੱਚ ਕੋਈ ਕੇਅਰ ਨਹੀਂ ਕਰਦਾ, ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ। ਇਹ ਬਹਾਨੇ ਹੁੰਦੇ ਆ। ਪਰ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਬਹੁਤੀ ਫੀਸ ਨਹੀਂ ਹੈਗੀ ਹੁਣ, ਤਕਰੀਬਨ ਫ੍ਰੀ ਵਾਂਗੂ ਬੱਚੇ ਪੜ੍ਹਦੇ ਨੇ, ਖਾਣਾ ਵੀ ਮਿਲਦਾ ਹੈ। ਤੇ ਇਹ ਜਿਹੜਾ ਮੁੱਦਾ ਹੈਗਾ ਬਹੁਤ ਸੈਂਸਿਟਿਵ, ਗੰਭੀਰ ਹੈਗਾ।
ਤੇ ਇਹ ਕੱਲੀ ਸਰਕਾਰ ਨੇ ਜੇ ਪਿਰਤ ਪਾਈ ਹੈ ਵੀ ਇਹ ਰੋਕਿਆ ਜਾਵੇ, ਸੜਕਾਂ ਤੇ ਭੀੜ ਲੱਗੀ ਹੁੰਦੀ ਹੈ ਤੇ ਇਹਨਾਂ ਵਿੱਚ ਉਹ ਲੋਕ ਵੀ ਆਉਂਦੇ ਨੇ ਜਿਹੜੇ ਜਦੋਂ ਕਿਤੇ ਦਾਅ ਲੱਗੇ, ਕਿਸੇ ਦਾ ਬਟੂਆ ਕੱਢ ਕੇ ਫਰਾਰ ਹੋ ਜਾਂਦੇ ਆ, ਕਿਸੇ ਦੀ ਕੋਈ ਹੋਰ ਕੀਮਤੀ ਚੀਜ਼ ਚੁਰਾ ਕੇ ਭੱਜ ਜਾਂਦੇ ਆ, ਗੱਡੀਆਂ ਦੇ ਵਿੱਚੋਂ ਕਈ ਵਾਰ ਪਰਸ ਚੱਕੇ ਜਾਂਦੇ ਆ, ਬੈਗ ਚੱਕੇ ਜਾਂਦੇ ਆ। ਇਹ ਉਹ ਲੋਕ ਵੀ ਹੈਗੇ ਆ। ਤੇ ਜੇ ਇਹ ਪਿਰਤ ਪੰਜਾਬ ਦੀ ਸਰਕਾਰ ਨੇ ਪਾਈ ਹੈ, ਸ਼ੁਰੂਆਤ ਕੀਤੀ ਹੈ, ਇਹ ਬਹੁਤ ਵੱਡਾ ਕਦਮ ਹੈ। ਕਿਉਂਕਿ ਜਿਹੜੇ ਭਿਖਾਰੀ ਨੇ, ਇਹਨਾਂ ਵਿੱਚ ਕਈ ਉਹ ਲੋਕ ਨੇ, ਜਲੰਧਰ ਤੁਹਾਨੂੰ ਪਤਾ ਹੋਣਾ ਹੈ, ਜਿਹੜੀ ਕੈਨੇਡਾ ਦੀ ਐਮਬੈਸੀ ਹੈਗੀ ਆ, ਉੱਥੇ ਤਕਰੀਬਨ ਜਿਹੜੇ ਪੇਪਰ ਵਗੈਰਾ ਨੇ ਫੜੇ ਜਾਂਦੇ ਆ ਕੈਨੇਡਾ ਵਾਸਤੇ। ਤੇ ਉੱਥੇ ਇੱਕ ਬੰਦੇ ਨੇ ਵੀਡੀਓ ਭੇਜੀ ਸੀ, ਕਹਿੰਦੇ ਉਹਦੀ ਬਾਂਹ ਤੇ ਨਾ ਉਹਨੇ ਜਾਣ ਬੁੱਝ ਕੇ ਇੱਕ ਪਲਾਸਟਿਕ ਦਾ ਇੱਕ ਲਿਫਾਫਾ ਚੜ੍ਹਾਇਆ ਸੀ, ਉਹ ਇਦਾਂ ਲੱਗਦਾ ਸੀ ਉਹਦੀ ਬਾਂਹ ਹੈ ਹੀ ਨਹੀਂ। ਤੇ ਜਾਂ ਕਈ ਵਾਰੀ ਕੁੜਤੇ ਥੱਲੋਂ ਦੀ ਬਾਂਹ ਕਰ ਲੈਂਦੇ ਆ ਵੀ ਮੇਰੀ ਬਾਂਹ ਕੱਟੀ ਹੋਈ ਹੈ, ਇਦਾਂ ਦੀ ਨਾਟਕਬਾਜ਼ੀ ਵੀ ਇਹ ਲੋਕ ਕਰਦੇ ਨੇ। ਤੇ ਜਾਂ ਮੂੰਹ ਦੇ ਉੱਪਰ ਕਈ ਵਾਰੀ ਕਾਲਸ ਵਗੈਰਾ ਲਾ ਕੇ ਆਪਣਾ ਚਿਹਰਾ ਵਿਗਾੜ ਲੈਣਾ, ਜਿਵੇਂ ਜ਼ਖਮ ਹੋਏ ਹੁੰਦੇ ਆ ਤੇ ਸੱਟ ਵੱਜੀ ਹੁੰਦੀ ਆ, ਤੁਰਨਾ ਇਦਾਂ। ਤੇ ਕਈ ਵਾਰੀ ਜਿਹੜਾ ਬੰਦਾ ਗੱਡੀ ਵਿੱਚੋਂ ਕੋਲੋਂ ਲੰਘਦਾ, ਤਰਸ ਆ ਜਾਂਦਾ ਵੀ ਯਾਰ ਕੋਈ ਗੱਲ ਨਹੀਂ, 2-4 ਰੁਪਈਆਂ ਨਾਲ ਆਪਾਂ ਨੂੰ ਕੀ ਫਰਕ ਪੈਣ ਲੱਗਾ। ਪਰ ਅਸੀਂ ਜਦੋਂ ਡੀਪਲੀ ਵਿੱਚ ਜਾ ਕੇ ਦੇਖਾਂਗੇ, ਕਿਤੇ ਨਾ ਕਿਤੇ ਦੋਸ਼ੀ ਅਸੀਂ ਵੀ ਹੈਗੇ ਹਾਂ। ਅਸੀਂ ਉਦੋਂ ਥੋੜ੍ਹਾ ਭਾਵੁਕ ਹੋ ਕੇ, ਇਮੋਸ਼ਨਲ ਹੋ ਕੇ ਕਹਿ ਦਿੰਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਜੇ ਅਸੀਂ ਕਿਤੇ ਹੋਟਲ ਤੇ ਬੈਠੇ ਹੋਈਏ, ਉੱਥੇ ਵੀ 1000 2000 ਲੱਗ ਜਾਂਦਾ, ਜੇ 50 ਰੁਪਈਏ ਉਹਨੂੰ ਦਿੱਤੇ ਤਾਂ ਕਿੱਡੀ ਖਾਸ ਗੱਲ ਹੈ। ਪਰ ਇਹ ਕਹਿ ਲਈਏ ਵੀ ਜਿਵੇਂ ਆਮ ਕੰਟਰੀਆਂ ਦੇ ਵਿੱਚ ਜਿਹੜੇ ਜਾਨਵਰ ਹੁੰਦੇ ਨੇ, ਪੰਛੀ, ਉਹਨਾਂ ਨੂੰ ਚੋਗਾ ਪਾਉਣ ਤੋਂ ਮਨਾਹੀ ਹੈ। ਪਰ ਸਾਡੇ ਇੱਥੇ ਧਰਮ ਦੇ ਨਾਂ ਤੇ ਕਹਿੰਦੇ ਅਸੀਂ ਪੁੰਨਦਾਨ ਕਰਦੇ ਵੀ ਚੋਗਾ ਪਾਓ, ਤੇ ਉਹ ਫੋਰਨ ਕੰਟਰੀਆਂ ਜਿਹੜੇ ਲੋਕ ਆ, ਉਹ ਕਹਿੰਦੇ ਤੁਸੀਂ ਇਹਨਾਂ ਨੂੰ ਅਪਾਹਜ ਬਣਾ ਰਹੇ ਹੋ, ਇਹ ਪੰਛੀ ਆਪਣਾ ਚੋਗਾ ਆਪ ਲੈ ਕੇ ਆਉਂਦੇ ਆ, ਯਾਨੀ ਕਿ ਇਹ ਵਿਹਲੜ ਬਣ ਜਾਂਦੇ ਆ। ਇੱਕ ਸਰਕਸ ਆਈ ਸੀ, ਤੁਹਾਨੂੰ ਪਤਾ ਹੋਣਾ, ਤੇ ਉਹ ਸਰਕਸ ਸਮੁੰਦਰ ਦੇ ਵਿੱਚ ਡੁੱਬ ਗਈ ਸੀ ਤੇ ਉਹਦੇ ਵਿੱਚ ਕੁਝ ਸ਼ੇਰ ਸੀ ਜਿਹੜੇ ਬਚ ਗਏ ਸੀ ਤੇ ਉਹ ਸ਼ੇਰਾਂ ਨੂੰ ਪਿੰਜਰੇ ਦੇ ਵਿੱਚ ਰੱਖਿਆ ਗਿਆ। ਪਿੰਜਰੇ ਦੇ ਵਿੱਚ ਰੱਖਿਆ ਗਿਆ, ਉਹਨੂੰ ਜਿਹੜਾ ਮਾਸ ਪੈਂਦਾ ਸੀ ਜਦੋਂ ਪਿੰਜਰੇ ਦੇ ਵਿੱਚ, ਤਾਂ ਉਹ ਮਾਸ ਤਕਰੀਬਨ ਉਹਨਾਂ ਨੂੰ ਆਪ ਜਿਹੜਾ ਬੰਦਾ ਰੱਖਦਾ ਸੀ ਕੱਟ ਵੱਢ ਕੇ ਪਾਉਂਦਾ ਸੀ ਤੇ ਉਹ ਪਿੰਜਰੇ ਦੇ ਵਿੱਚ ਮਾਸ ਖਾਣਾ ਗਿੱਝ ਗਏ। ਤੇ ਜਦੋਂ ਕਿਤੇ ਉਹ ਇੰਨੇ ਬੇਵਲ ਹੋ ਗਏ ਵੀ ਹੁਣ ਇਹ ਬਚਣਗੇ ਨਹੀਂ, ਕਿਸੇ ਨੇ ਸਲਾਹ ਦਿੱਤੀ ਵੀ ਇਹਨਾਂ ਨੂੰ ਪਲੇਨ ਰਾਹੀਂ ਕਿਸੇ ਵੱਡੇ ਜੰਗਲ ਦੇ ਵਿੱਚ ਛੱਡ ਦਿਓ ਤਾਂ ਸ਼ਾਇਦ ਇਹ ਬਚ ਜਾਣ। ਉੱਥੇ ਹੋਇਆ ਕੀ, ਤੇ ਜਦੋਂ ਉਹ ਇੱਕ ਪਲੇਨ ਦੇ ਰਾਹੀਂ ਜੰਗਲ ਦੇ ਵਿੱਚ ਛੱਡੇ, ਉਹ ਜੰਗਲ ਦੇ ਵਿੱਚ ਕੁੱਤੇ ਇੰਨੇ ਭਿਆਨਕ ਸੀ, ਜਾਣੀ ਕਿ ਹੱਡਾਂ ਰੋੜੀ ਦੇ ਕੁੱਤੇ ਕਹਿ ਲਈਏ, ਜਿਨ੍ਹਾਂ ਦੇ ਮੂੰਹ ਨੂੰ ਮਾਸ ਲੱਗਦਾ, ਉਹ ਕੁੱਤਿਆਂ ਨੇ ਉਹ ਸ਼ੇਰਾਂ ਦਾ ਸ਼ਿਕਾਰ ਕਰ ਲਿਆ ਉੱਥੇ। ਜਾਣੀ ਕਿ ਅਸੀਂ ਸ਼ੇਰ ਨੂੰ ਜੰਗਲ ਦਾ ਰਾਜਾ ਕਹਿੰਦੇ ਹਾਂ, ਪਰ ਉਹ ਕਹਿੰਦੇ ਇਹ ਸੱਚਾਈ ਹੈ, ਇਹ ਹਿਸਟਰੀ ਹੈ ਇੱਕ ਜਿਹੜੀ ਸਰਕਸ ਆਈ ਸੀ ਉਹਦੇ ਬਚੇ ਹੋਏ ਸ਼ੇਰ ਸੀ ਇਹ। ਯਾਨੀ ਕਿ ਉਹਨਾਂ ਸ਼ੇਰਾਂ ਨੂੰ ਕੁੱਤਿਆਂ ਨੇ ਮਾਰ ਕੇ ਖਾ ਲਿਆ ਉੱਥੇ। ਇਹ ਵੀ ਨਾਲ ਇੱਥੇ ਤੁਸੀਂ ਹੋਰ ਦੇਖੋ, ਜਿਹੜੇ ਸਾਡੇ ਆਪਣੇ ਬੱਚੇ ਆ, ਉਹ ਸਭ ਪਰਿਵਾਰਾਂ ਦੀ ਮੈਂ ਗੱਲ ਕਰ ਲਵਾਂ।
ਜਦੋਂ ਤੁਸੀਂ ਇਹਨਾਂ ਬੱਚਿਆਂ ਨੂੰ ਵਾਧੂ, ਲੋੜ ਤੋਂ ਵੱਧ ਬੈਂਕ ਬੈਲੈਂਸ ਛੱਡ ਕੇ ਜਾਂਦੇ ਹੋ, ਅਸੀਂ ਕਹਿੰਦੇ ਸਾਡੀਆਂ ਪੀੜ੍ਹੀਆਂ ਖਾਂਦੀਆਂ ਰਹਿਣਗੀਆਂ, ਇੰਨਾ ਕੁਛ ਇਕੱਠਾ ਕਰ ਲਈਏ, ਤੇ ਉਹ ਬੱਚਿਆਂ ਦੀਆਂ ਵੀ ਆਦਤਾਂ ਵਿਗੜ ਜਾਂਦੀਆਂ ਨੇ, ਉਹ ਵੀ ਕੰਮ ਕਰਨ ਲਈ ਤਿਆਰ ਨਹੀਂ, ਘਰੋਂ ਨਿਕਲਣ ਨੂੰ ਤਿਆਰ ਨਹੀਂ। ਤੇ ਉਹ ਬੱਚੇ ਵੀ ਜਿਵੇਂ ਸ਼ੇਰਾਂ ਦਾ ਸ਼ਿਕਾਰ ਕੁੱਤਿਆਂ ਨੇ ਕੀਤਾ, ਉਹ ਵੀ ਕਿਰਤ ਕਰਨੀ, ਕੰਮ ਕਰਨਾ ਭੁੱਲ ਜਾਣਗੇ। ਤੇ ਇਹ ਸਾਡੇ ਲਈ ਜ਼ਰੂਰੀ ਹੈ। ਮੈਂ ਗੱਲ ਵੈਸੇ ਭਿਖਾਰੀਆਂ ਦੇ ਬੱਚਿਆਂ ਦੀ ਕਰ ਰਿਹਾ ਸੀ, ਤੇ ਇਹ ਇੱਕ ਨੌਲੇਜ ਦੇ ਤੌਰ ਤੇ ਸਾਨੂੰ ਆਪਣੇ ਜੀਵਨ ਦੇ ਵਿੱਚੋਂ ਸਿੱਖਣ ਦੀ ਲੋੜ ਹੈ। ਭਗਵੰਤ ਮਾਨ ਸਰਕਾਰ ਨੇ ਜਿਹੜੀ ਪਹਿਲ ਕਦਮੀ ਕੀਤੀ ਹੈ, ਹਾਲਾਂਕਿ ਬਹੁਤੇ ਲੋਕਾਂ ਨੇ ਤੰਜ ਕੱਸਣਾ ਹੁੰਦਾ ਇੱਥੇ ਵੀ ਇਹ ਨਾਟਕਬਾਜ਼ੀ ਹੈ, ਵੋਟਾਂ ਲੈਣ ਵਾਸਤੇ ਬਹੁਤ ਕੁਛ ਹੈ। ਹੁਣ ਜੇ ਅਸੀਂ ਇਹ ਤੰਜਬਾਜ਼ੀ ਨੂੰ ਦੂਜੇ ਪਾਸੇ ਲੈ ਕੇ ਜਾਈਏ ਤਾਂ ਫਿਰ ਇਹ ਵੀ ਮੰਨਿਆ ਜਾਊ ਵੀ ਕੁਛ ਉਹ ਸਰਕਾਰਾਂ ਨੇ, ਉਹ ਪਾਰਟੀਆਂ ਜਿਨ੍ਹਾਂ ਨੇ ਜਿਵੇਂ ਪ੍ਰਵਾਸੀ ਮਜ਼ਦੂਰਾਂ ਦੇ ਆਧਾਰ ਕਾਰਡ ਬਣਾ ਕੇ ਵੋਟਾਂ ਬਣਾਤੀਆਂ, ਤਾਂ ਫਿਰ ਵੋਟਾਂ ਤਾਂ ਉਹਨਾਂ ਨੇ ਵੀ ਲਈਆਂ ਨੇ। ਇੱਥੇ ਮਸਲਾ ਵੋਟ ਦਾ ਨਹੀਂ ਹੈਗਾ। ਅਸੀਂ ਭਾਰਤ ਦੇ ਵਸਿੰਦੇ ਹਾਂ। ਤੁਸੀਂ ਜਿਹੜੇ ਵੀ ਸੂਬੇ ਵਿੱਚ ਜਾ ਕੇ ਕਾਰੋਬਾਰ ਕਰਦੇ ਹੋ, ਰਹਿ ਸਕਦੇ ਹੋ, ਤੁਹਾਨੂੰ ਕੋਈ ਮਨਾਹੀ ਨਹੀਂ, ਖੁੱਲ੍ਹ ਹੈ, ਤੁਸੀਂ ਕਰ ਸਕਦੇ ਹੋ। ਪਰ ਕਿਤੇ ਨਾ ਕਿਤੇ ਆਪਣੇ ਪਰਿਵਾਰ ਵੱਲ, ਆਪਣੇ ਬੱਚਿਆਂ ਵੱਲ ਤੁਹਾਨੂੰ ਧਿਆਨ ਦੇਣਾ ਜ਼ਰੂਰੀ ਬਣਦਾ ਹੈ। ਹੁਣ ਜਿਹੜੇ ਭਿਖਾਰੀਆਂ ਦੀ ਗੱਲ ਚੱਲ ਰਹੀ ਹੈ, ਮੀਡੀਆ ਰਾਹੀਂ ਬਹੁਤ ਕੁਝ ਖਬਰਾਂ ਸਾਹਮਣੇ ਆਉਣਗੀਆਂ। DNA ਤੋਂ ਭਾਵ ਹੈਗਾ ਵੀ ਉੱਥੇ ਇਹ ਦੇਖਿਆ ਜਾਊ ਵੀ ਜਿਹੜੇ ਬੱਚੇ ਭੀਖ ਮੰਗਦੇ ਨੇ, ਉਹ ਬੱਚੇ ਕਿਹਦੇ ਆ। ਯਾਨੀ ਕਿ ਜੇ ਕੋਈ ਫੜਿਆ ਗਿਆ ਭੀਖ ਮੰਗਵਾਉਣ ਵਾਲਾ, ਤਾਂ ਇਹਦਾ ਮਤਲਬ DNA ਨਾ ਆਇਆ ਤਾਂ ਉਹ ਬੱਚੇ ਕਿਸੇ ਦੇ ਹੋਰ ਨੇ, ਜਾਂ ਕਿਤੋਂ ਬੱਚੇ ਉਹ ਕਿਡਨੈਪ ਕਰਕੇ ਜਾਂ ਮੁੱਲ ਖਰੀਦ ਕੇ ਜਾਂ ਕਿਸੇ ਗਰੀਬ ਪਰਿਵਾਰ ਦੇ ਕੋਲੋਂ ਲੈ ਕੇ ਆਉਂਦੇ ਨੇ। ਯਾਨੀ ਕਿ ਇਦਾਂ ਦਾ ਸਾਰਾ ਕੁਝ ਸਾਹਮਣੇ ਆਉਣਾ। ਤੇ ਇਹਦੇ ਨਾਲ ਜੇ ਉਹ ਬੱਚੇ ਦੋਸ਼ੀ ਨੇ ਤਾਂ ਮੇਰੀ ਇੱਕ ਬੇਨਤੀ ਹੈ ਹੱਥ ਬੰਨ੍ਹ ਕੇ, ਮੈਂ ਵੈਸੇ ਐਸਾ ਮੈਟਰ ਬਹੁਤ ਘੱਟ ਪਾਉਂਦਾ ਹੁੰਦਾ, ਕਿਉਂਕਿ ਅੱਜ ਮੈਂ ਇਹ ਜ਼ਰੂਰੀ ਸਮਝਿਆ ਵੀ ਇਹ ਵੀਡੀਓ ਪਾਉਣੀ ਚਾਹੀਦੀ ਹੈ। ਤੁਸੀਂ ਜੇ ਚਾਹੁੰਦੇ ਹੋ ਵੀ ਸਾਡਾ ਜਿਹੜਾ ਕਿਰਤੀ ਕਮਾਈ ਵਿੱਚੋਂ ਦਸਵੰਧ ਹੈਗਾ, ਸਾਡੇ ਗੁਰੂ ਸਾਹਿਬ ਦਾ ਹੀ ਫਰਮਾਨ ਹੈ, "ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ।" ਜੇ ਤੁਸੀਂ ਚਾਹੁੰਦੇ ਹੋ ਵੀ ਸਾਡੀ ਕਮਾਈ ਦਾ ਦਸਵੰਧ ਯਾਨੀ ਕਿ ਕਿਸੇ ਲੋੜਵੰਦ ਲਈ ਵਰਤਿਆ ਜਾਵੇ, ਤਾਂ ਫਿਰ ਤੁਸੀਂ ਇੰਨੀ ਖੇਚਲ ਜ਼ਰੂਰ ਕਰੋ। ਤੁਸੀਂ ਆਪ ਕੰਟੈਂਟ, ਯਾਨੀ ਕਿ ਕਨੈਕਟ ਕਰਕੇ, ਯਾਨੀ ਕਿ ਜਿਹਨੂੰ ਤੁਸੀਂ ਇਹ ਹੈਲਪ ਕਰਨੀ ਆ, ਉਹਦੇ ਪਰਿਵਾਰ ਦੇ ਨਾਲ ਆਪ ਰਾਬਤਾ ਕਰੋ, ਜਾਂ ਉਸ ਬੱਚੇ ਨੂੰ ਜਿਹੜਾ ਕੋਈ ਸਕੂਲ 'ਚ ਪੜ੍ਹਦਾ ਹੈ, ਹੋਣਹਾਰ ਬੱਚਾ ਹੈ, ਤੁਸੀਂ ਉਹਦੇ ਲਈ ਕੋਈ ਕਿਤਾਬਾਂ ਦਾ ਇੰਤਜ਼ਾਮ ਕਰ ਦਿਓ, ਉਹਦੇ ਖਾਣ ਪੀਣ ਦਾ ਇੰਤਜ਼ਾਮ ਕਰ ਦਿਓ। ਯਾਨੀ ਕਿ ਤੁਸੀਂ ਹੈਲਪ ਕਰ ਸਕਦੇ ਹੋ, ਤੁਹਾਨੂੰ ਹੈਲਪ ਕਰਨ ਤੋਂ ਕੋਈ ਨਹੀਂ ਰੋਕਦਾ। ਪਰ ਜਿਹੜੇ ਭਿਖਾਰੀ ਸੜਕਾਂ ਤੇ ਮੰਗਦੇ ਨੇ, ਕਈਆਂ ਨੇ ਇਹ ਖਬਰਾਂ ਵੀ ਆਈਆਂ ਨੇ ਵੀ ਕੋਈ ਬੰਦਾ ਕਹਿੰਦੇ ਗੱਡੀ ਵਿੱਚ ਬੈਠਾ ਸੀ ਤੇ ਉਹ ਜਦੋਂ ਉਹਨੇ ਭਿਖਾਰੀ ਨੇ ਮੰਗਿਆ ਤੇ ਉਹ ਥੋੜ੍ਹਾ ਜਿਹਾ ਵੱਡਾ ਸੀਗਾ, ਯਾਨੀ ਕਿ ਨੌਜਵਾਨ ਸੀ, ਤੇ ਉਹ ਜਦੋਂ ਨਾ ਬੈਗ ਵਿੱਚੋਂ ਉਹਨੂੰ 100 ਰੁਪਇਆ ਕੱਢ ਕੇ ਦੇਣ ਲੱਗਾ, ਬੈਗ ਵਿੱਚ ਕਹਿੰਦੇ ਪੈਸੇ ਜ਼ਿਆਦਾ ਪਏ ਸੀ। ਇਹ ਫਰੀਦਾਬਾਦ ਦੀ ਖਬਰ ਹੈ, ਮੇਰੇ ਕੋਲ ਵੀਡੀਓ ਪਈ ਹੈ। ਤੇ ਉਹ ਭਿਖਾਰੀ ਨੇ ਦੇਖਿਆ ਵੀ ਉਦੋਂ 2-2 ਹਜ਼ਾਰ ਦੀਆਂ ਉਹਦੇ ਵਿੱਚ ਜਿਹੜੀਆਂ ਗੱਡੀਆਂ ਪਈਆਂ ਸੀ ਕਾਪੀਆਂ, ਤੇ ਉਹਨੇ ਨਾ ਚਾਕੂ ਮਾਰਿਆ ਉਹਦੇ ਕੱਢ ਕੇ, ਯਾਨੀ ਕਿ 20-30 ਲੱਖ ਰੁਪਈਆ, ਬਥੇਰੇ ਲੋਕ ਹੈ ਜਿਹੜੇ ਬਿਜ਼ਨਸ ਕਰਦੇ ਆ, ਰੱਖਦੇ ਆ ਗੱਡੀ ਵਿੱਚ, ਉਹ ਚਾਕੂ ਮਾਰ ਕੇ ਨਾ ਬੈਗ ਚੱਕ ਕੇ ਭੱਜ ਗਿਆ ਸੀ।
ਤੇ ਹੁਣ ਉਹਨੇ ਤਰਸ ਕਿਉਂ ਕੀਤਾ ਵੀ ਇਹ ਭਿਖਾਰੀ ਹੈ? ਯਾਨੀ ਕਿ ਇਦਾਂ ਦਾ ਨੁਕਸਾਨ ਹੋਣੋਂ ਵੀ ਬਚ ਜਾਊਗਾ, ਰੁਕ ਜਾਊਗਾ। ਤੇ ਜਿਹੜੇ ਬੱਚੇ ਸੜਕਾਂ ਤੇ ਮੰਗਦੇ ਨੇ, ਜੇ ਉਹ ਦੋ ਚਾਰ ਅੱਖਰ ਪੜ੍ਹ ਜਾਣਗੇ, ਆਪਣੇ ਪੈਰਾਂ ਤੇ ਖੜ੍ਹੇ ਹੋ ਜਾਣਗੇ। ਇਹ ਪਹਿਲ ਕਦਮੀ ਪੰਜਾਬ ਵਿੱਚੋਂ ਪਹਿਲੀ ਵਾਰ ਹੋਈ ਹੈ ਜੇ ਕਿ ਸਰਕਾਰ ਨੇ ਕੀਤੀ। ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਮਾਨ ਸਰਕਾਰ ਨੂੰ, ਔਰ ਤੁਸੀਂ ਸਾਰਿਆਂ ਨੇ ਸਾਥ ਦੇਣਾ। ਜਦੋਂ ਕੋਈ ਵਧੀਆ ਕੰਮ ਦੀ ਪਿਰਤ ਪਾਈ ਜਾਂਦੀ ਹੈ ਨਾ, ਉਦੋਂ ਮੈਂ ਰਾਜਨੀਤਿਕ ਜਿਹੜੇ ਖੋਤੇ ਨੇ, ਤਾਂ ਸ਼ਬਦ ਵਰਤ ਰਿਹਾ ਕਿਉਂਕਿ ਅਸੀਂ ਵੋਟਾਂ ਤੱਕ ਮਤਲਬ ਰੱਖਦੇ ਹਾਂ, ਜਾਂ ਜਿਹੜੇ ਬੰਦੇ ਹਰਾਮਖੋਰੀਆਂ ਕਰਦੇ ਨੇ, ਬਸ ਕੇਵਲ ਰੋਟੀਆਂ ਸੇਕ, ਉਹਨਾਂ ਨੂੰ ਬੇਨਤੀ ਹੈ ਵੀ ਜੇ ਕੋਈ ਪਹਿਲ ਕਦਮੀ ਪੰਜਾਬ ਦੇ ਵਿੱਚੋਂ ਹੁੰਦੀ ਹੈ ਤਾਂ ਉੱਥੇ ਸਾਥ ਦਿਆ ਕਰੋ, ਖੜਿਆ ਕਰੋ, ਐਵੇਂ ਤੰਜ ਕੱਸ ਕੇ ਕਿਸੇ ਨੂੰ ਬਦਨਾਮ ਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।